ਤੁਹਾਡੇ ਮਗਰ ਪੈ ਜਾਂਦੇ ਆ ਜਿਹੜਾ ਸੀਲਡ ਹੋਏ। ਜੇ ਅਨਸੀਲਡ ਹੋਏ ਫਿਰ ਤੁਸੀਂ ਜ਼ਿੰਮੇਵਾਰ ਹੋ। ਜੇ ਸੀਲਡ ਹੈ ਫਿਰ ਕੋਈ ਜੋ ਅੰਦਰ ਕੰਟੈਂਟ ਹੈ, ਤੁਹਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ। ਸੋ ਇਹਦਾ ਮੈਨੂੰ ਮੈਨੂੰ- ਇਹਦਾ ਤੁਸੀਂ ਫਿਕਰ ਲਾਹ ਦਿਓ, ਪਰ ਫਿਕਰ ਤੁਹਾਨੂੰ ਓਨਾ ਹੀ ਹੋਣਾ ਚਾਹੀਦਾ ਕਿ ਸਰਕਾਰ ਬਣਾ ਦਿਓ।
ਹਾਂ, ਸਤਿ ਸ਼੍ਰੀ ਅਕਾਲ।
ਇਹਨੂੰ ਸਹੀ ਖੁੱਲਦੀ, ਮੈਂ ਤੁਹਾਨੂੰ ਅੱਜ ਦੱਸਾਂ।
ਮੈਂ ਤਰਸੇਮ ਚੰਦ ਮਿੱਢਾ, ਟੈਕਸੀ ਡਰਾਈਵਰ।
ਹਾਂ ਹਾਂ, ਅਸੀਂ ਧਰਨਾ ਵੀ ਲਾਇਆ ਜੀ, ਪਰ ਕੋਈ ਹੱਲ ਨਹੀਂ।
ਸੋਸ਼ਲ ਮੀਡੀਆ ਤੇ ਕਿਤੇ ਸੀਵਰੇਜ ਦਾ ਬਹੁਤ ਸੀਵਰੇਜ ਦਾ।
ਇੰਨਾ ਬੁਰਾ ਹਾਲ ਆ, ਸਾਡੇ ਬੱਚੇ ਸਾਈਕਲਾਂ ਦੇ ਵਿੱਚ ਸਕੂਲਾਂ ਦੇ ਵਿੱਚ ਉਹਦੇ ਵਿੱਚ ਦੀ ਜਾਂਦੇ ਨੇ ਔਰ ਬਿਮਾਰੀਆਂ ਦਾ ਇੰਨਾ ਪੋਜੀਸ਼ਨ ਮਾੜੀ ਹੈ। ਪਹਿਲੀ ਗੱਲ ਤਾਂ ਬਿਮਾਰੀਆਂ ਲੱਗਦੀਆਂ, ਫਿਰ ਸਾਡੇ ਕੋਈ ਇਲਾਜ ਵੀ ਨਹੀਂ। ਇਸ ਕਰਕੇ ਪਲੀਜ਼ ਇੱਕ ਤਾਂ ਸਾਡਾ ਸੀਵਰ ਸਿਸਟਮ ਜੀ, ਇੱਕ ਸਾਡੇ ਮਾਨਸਾ ਦੇ ਵਿੱਚ ਥੋੜੀ ਤਰੱਕੀ ਦੀ ਲੋੜ ਹੈ। ਤਰੱਕੀ ਮਾਨਸਾ ਦੇ ਵਿੱਚ ਜ਼ੀਰੋ ਦੇ ਨਾਮ ਤੇ ਹੈ ਜੀ, ਔਰ ਕੋਈ ਸੁਣਵਾਈ ਨਹੀਂ ਕਿਸੇ ਪ੍ਰਸ਼ਾਸਨ ਦੇ ਵਿੱਚ, ਕਿਸੇ ਦਫ਼ਤਰ ਦੇ ਵਿੱਚ। ਤਾਂ ਸਾਡੀ ਮੰਗ ਹੈ, ਪਲੀਜ਼ ਸਾਡੀ ਮਾਨਸਾ ਕੰਨੀ ਤੁਹਾਨੂੰ ਬੀਬਾ ਜੀ ਜਿਤਾ ਕੇ ਭੇਜਾਂਗੇ ਅਸੀਂ, ਪਰ ਸਾਡੇ ਕੰਨੀ ਥੋੜਾ ਵਿਸ਼ੇਸ਼ ਧਿਆਨ ਦਿਓ। ਮਾਨਸਾ ਕੰਨੀ ਜਿਹੜਾ ਵਿਕਾਸ ਤੁਸੀਂ ਬਠਿੰਡੇ ਕਰਕੇ ਦਿਖਾਇਆ ਨਾ ਜੀ, ਉਹਨਾਂ ਨੇ ਦਸ ਪੈਸੇ ਵੀ ਮਾਨਸਾ 'ਚ ਕਰ ਲਓ, ਅਸੀਂ ਤੁਹਾਡੇ ਸਾਰੀ ਉਮਰ ਨਹੀਂ ਕਵਾਂਗੇ।
ਉਹ ਜਿਵੇਂ ਨਾ ਮੀਂਹ ਪੈਂਦਾ ਹੁੰਦਾ ਹੈ, ਬੱਦਲ ਦੇਖਦੇ ਹੋ ਆ ਰਿਹਾ ਆ ਰਿਹਾ, ਉਹ ਤੁਹਾਡੇ ਕੋਲੇ ਆਉਂਦੇ ਆਉਂਦੇ ਤੁਸੀਂ ਬ੍ਰੇਕਾਂ ਲਾ ਦੀਆਂ।
ਨਹੀਂ, ਉਹ ਇਸ ਤਰ੍ਹਾਂ ਜੀ, ਦੇਖੋ ਪਿਛਲੇ ਵਾਰੀ ਉਨੱਤੀ ਸੌ ਵੋਟ ਘਟੀ ਸੀ ਮਾਨਸਾ ਦੇ ਵਿੱਚੋਂ, ਐਤਕੀਂ ਤੁਹਾਨੂੰ ਘੱਟੋ ਘੱਟ ਤੇਰਾਂ ਹਜ਼ਾਰ ਵੋਟ ਵਧਾ ਕੇ ਭੇਜਾਂਗੇ।
ਉਹ ਠੇਕਾ ਕਰ ਲਓ ਮੇਰੇ ਨਾਲ ਹੁਣ।
ਠੇਕਾ ਪੱਕਾ ਹੋ ਗਿਆ ਜੀ, ਸਾਡੀ ਮਾਨਸਾ ਦੀ ਜ਼ਿੰਦਗੀ ਸੁਧਾਰਨੀ ਹੈ ਤੁਸੀਂ।